ਹੈਲੋ ਤੇ ਕੀ ਹਾਲ ਚਾਲ ਮਿੱਤਰੋ, ਸਵਾਗਤ ਤੁਹਾਡਾ ਆਪਣੇ ਇੱਕ ਹੋਰ ਨਵੇਂ ਵਲੋਗ 'ਚ। ਤੇ ਮਿੱਤਰੋ, ਅੱਜ ਵੀ ਆਪਾਂ ਲੱਗੇ ਸੀ ਝੋਨਾ ਵੱਢਣ ਤੇ ਮਸ਼ੀਨ ਕਹਿੰਦੇ ਖਰਾਬ ਹੋ ਗਈ। ਟਰਾਲੀਆਂ ਰੈਡੀ ਕਰ ਲਈਆਂ ਸੀ, ਇੱਕ ਆਹ ਟਰਾਲੀ ਰੈਡੀ ਕਰ ਲਈ। ਮਸ਼ੀਨ ਕਹਿੰਦੇ ਖਰਾਬ ਹੋ ਗਈ, ਘੰਟਾ ਹੋ ਗਿਆ ਬਾਈ ਨੂੰ ਲੱਗੇ ਨੂੰ। ਦੋ ਟਰਾਲੀਆਂ ਉਹ ਰੈਡੀ ਕੀਤੀਆਂ ਨੇ, ਇੱਕ ਉਹ, ਇੱਕ ਉਹ ਪਰੇ ਖੜ੍ਹੀ ਆ। ਅਜੇ ਕਹਿੰਦੇ ਟੱਕ ਸਟਾਰਟ ਕੀਤਾ ਸੀ ਤੇ ਮਸ਼ੀਨ ਖਰਾਬ ਹੋ ਗਈ। ਅੱਜ ਆਪਾਂ ਉਹ ਗਾਹਾਂ ਤੱਕ, ਉਹ ਮੋਟਰ ਤੱਕ ਸਾਰੇ ਕਿੱਲੇ ਵੱਢਣੇ ਨੇ, ਤਿੰਨ ਟਰਾਲੀਆਂ ਪੂਰੀਆਂ ਫੁੱਲ ਕਰਨੀਆਂ। ਦੋ ਹੈਗੀਆਂ 16 ਫੁੱਟੀਆਂ, ਇੱਕ 19 ਫੁੱਟ ਆ। ਆਹ ਵੀ 16 ਆ, ਉਹ ਵੀ 16, ਉਹ ਪਰੇ 19 ਫੁੱਟ। ਤੇ ਮਸ਼ੀਨ ਦਾ ਕਹਿੰਦੇ ਜਦ ਹੀ ਕੰਮ ਖਰਾਬ ਹੋਇਆ ਪਿਆ। ਹੋਰ ਬਾਈ, ਕਿੰਨਾ ਕੁ ਟਾਈਮ ਲੱਗੂ ਮਸ਼ੀਨ ਨੂੰ?
ਬਥੇਰਾ ਟਾਈਮ ਲੱਗ ਜਾਣਾ।
ਕਹਿੰਦੇ ਆਹ ਸ਼ਾਫਟ ਟੁੱਟ ਗਈ ਆ। ਔਖਾ ਨਾ ਬਾਈ। ਹੈਲੋ ਤੇ ਕੀ ਹਾਲ ਚਾਲ ਮਿੱਤਰੋ, ਸਵਾਗਤ ਤੁਹਾਡਾ ਆਪਣੇ ਇੱਕ ਨਵੇਂ ਵਲੋਗ 'ਚ। ਤੇ ਮਿੱਤਰੋ, ਕੱਲ੍ਹ ਮਸ਼ੀਨ ਖਰਾਬ ਹੋ ਗਈ ਸੀ, ਇਸ ਕਰਕੇ ਕੱਲ੍ਹ ਝੋਨਾ ਨਹੀਂ ਵੱਢ ਹੋਇਆ ਸੀ। ਤੇ ਰਾਤੀਂ ਅਸੀਂ ਥੋੜ੍ਹੀ ਟੈਸਟਿੰਗ ਕੀਤੀ, ਠੀਕ ਕਰਕੇ ਮਸ਼ੀਨ ਟੈਸਟਿੰਗ ਕਰਕੇ ਦੇਖਦੇ ਸੀ ਤੇ ਮਸ਼ੀਨ ਵਧੀਆ ਚੱਲੀ। ਇੰਨਾ ਕੁ ਟੱਕ ਲਾਇਆ ਸੀ, ਥੋੜ੍ਹੀ ਟੈਸਟਿੰਗ ਕਰਕੇ ਦੇਖੀ। ਤੇ ਮਿੱਤਰੋ, ਇਹਦੀ ਨਾ ਵਿੱਚੋਂ ਸ਼ਾਫਟ ਟੁੱਟ ਗਈ ਸੀ। ਉਹ ਸ਼ਾਫਟ ਨੇ ਪੂਰੇ ਦਿਨ ਪੰਗਾ ਪਾਈ ਰੱਖਿਆ। ਆਹ ਪੁਲੀ ਨੂੰ ਜਿਹੜੀ ਸ਼ਾਫਟ ਆਉਂਦੀ ਆ, ਇਹ ਵਿੱਚੋਂ ਟੁੱਟ ਗਈ ਸੀ। ਇਸ ਕਰਕੇ ਸਾਡੀ ਪੂਰੀ ਦਿਹਾੜੀ ਮਰ ਗਈ, ਕੱਲ੍ਹ ਵਲੋਗ ਵੀ ਨਹੀਂ ਬਣ ਸਕਿਆ। ਤੇ ਚਲੋ, ਅੱਜ ਬਣੂਗਾ ਵਲੋਗ ਵੀ ਤੇ ਦੇਖਦੇ ਹਾਂ ਮਸ਼ੀਨ ਚੱਲਦੀ ਆ ਕਿ ਫਿਰ ਖਰਾਬੀ ਕਰਦੀ ਆ। ਅੱਜ ਤਿੰਨੇ ਟਰਾਲੀਆਂ ਭਰਨੀਆਂ ਨੇ ਫੁੱਲ। ਚਲੋ ਦੇਖਦੇ ਹਾਂ ਫਿਰ ਕੀ ਬਣਦਾ ਅੱਜ। ਲਓ ਜੀ ਮਿੱਤਰੋ, ਮਸ਼ੀਨ ਲੱਗ ਗਈ। ਅੱਜ ਕਹਿੰਦੇ ਝੋਟੇ ਸਦੀ ਦਾ ਜ਼ੋਰ ਪਰਖਿਆ ਜਾਣਾ। ਟਰਾਲੀ ਫੁੱਲ ਭਰ ਕੇ, 19 ਫੁੱਟ ਟਰਾਲੀ ਆ, ਉਹ ਘਾਟੀ ਭਰਾ ਗਈ ਆ, ਉਹ ਵਾਲੀ। ਦੇਖਦੇ ਆ ਇਕੱਲਾ ਚੜਾ ਸਕਦਾ ਕਿ ਨਹੀਂ। ਉਹ ਉੱਥੇ ਤੱਕ ਵੱਢਣੀ ਆ, ਸਾਰੇ ਝੋਨਾ ਪੱਕਿਆ ਹੀ ਹੋਇਆ। 26 ਦਾ ਝਾੜ ਸਹੀ ਆ ਬਿਲਕੁਲ। 19 ਫੁੱਟ ਟਰਾਲਾ ਭਰਨਾ ਅੱਜ।
ਇੱਕ ਬੱਗੂ ਭਰ ਗਿਆ, ਇੱਕ ਪਿਆ ਵੀ। ਲਓ ਜੀ ਮਿੱਤਰੋ, ਇੰਨਾ ਗਿੱਲਾ ਆ, ਇੰਨੇ ਗਿੱਲੇ 'ਚ ਟਰਾਲੀ ਬਾਹਰ ਕੱਢਣੀ ਆ। ਝੋਟੇ ਦੀ ਜਾਨ ਪਰਖੀ ਜਾਣੀ ਐ 3630 ਦੀ। ਦਾਣਾ ਇਹ ਪੂਰਾ ਖੇਤ ਗਿੱਲਾ ਆ। ਜੀ ਮਿੱਤਰੋ, ਮਸ਼ੀਨ ਚੱਲੀ ਜਾਂਦੀ ਆ ਤੇ ਇੱਕ ਬੱਗੂ ਪੈ ਵੀ ਗਿਆ। ਝਾੜ ਵਧੀਆ ਨਿਕਲਦਾ 26 ਦਾ। ਇੰਨੇ ਗਿੱਲੇ ਟਰਾਲੀ ਕੱਢਣੀ ਆ ਬਾਹਰ। ਜੇ ਮਿੱਤਰ ਮਸ਼ੀਨ ਚੱਲਦੀ ਰਹੀ ਤੇ ਅੱਜ ਸਾਰੇ ਕਿੱਲੇ ਵੱਢੇ ਜਾਣੇ ਆ ਉਹ ਗਾਹਾਂ ਤੱਕ। ਲਓ ਜੀ ਮਿੱਤਰੋ, ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ, ਮਸ਼ੀਨ ਚੱਲੀ ਜਾਣ ਡਈ ਹੈ, ਬਸ ਕੋਈ ਖਰਾਬੀ ਨਾ ਆਵੇ। ਮਿੱਤਰੋ, ਅੱਜ ਖੇਤ ਗਿੱਲੇ ਨੇ, ਦੇਖਦੇ ਆਂ jhota ਇਕੱਲਾ ਹੀ ਲਿਜਾ ਸਕਦਾ ਆ। ਆਹ ਘਾਟੀ ਵੀ ਬਹੁਤ ਜ਼ਿਆਦਾ ਆ। ਇਹਨੂੰ ਮਿੱਤਰੋ jhota 3630 ਕਹਿੰਦੇ ਆ, ਇਹ ਨਹੀਂ ਅੜਨ ਉੜਨ ਵਾਲਾ। ਧਰਤੀ ਪਾੜ ਮਹਿਕਮਾ ਇਹ। ਐਤਕੀ ਮਿੱਤਰੋ ਝੋਨੇ ਦੇ ਝਾੜ ਕਈ ਖਰਾਬ ਹੋ ਗਏ, ਕਈ ਝੋਨੇ ਇੰਨੇ ਵਧੀਆ ਨਾ। ਮਿੱਤਰੋ, ਆਹ ਦੇਖੋ ਝੋਨਾ ਆਪਣੇ ਵਾਲਾ 26 ਬੀਜ ਆ, ਬਹੁਤ ਖਰਾ ਝੋਨਾ ਹੈ। ਅੱਧੇ ਮਿੱਤਰੋ ਸਾਡੇ ਬਿਮਾਰੀ ਨਾਲ ਖਰਾਬ ਹੋ ਗਏ। ਲਓ ਜੀ ਮਿੱਤਰੋ, ਜਾਂਦਾ jhota ਸ਼ਿੰਗਰਾ।
ਲਓ ਜੀ ਮਿੱਤਰੋ, 2 ਕਿੱਲੇ ਵੱਢ ਹੋ ਚੱਲੇ। 3 ਕਿੱਲੇ ਰਹਿ ਗਏ ਹੁਣ। ਲਓ ਜੀ ਮਿੱਤਰੋ, 2 ਕਿੱਲੇ ਵੱਢ ਹੋ ਗਏ। ਟਰਾਲਾ ਵੀ ਭਰ ਚੱਲਾ। 3 ਕਿੱਲੇ ਆ ਰਹਿੰਦੇ ਆ, 2 ਕਿੱਲੇ ਹੋਰ ਸਾਈਡ ਨੂੰ, ਦੂਜੀ ਸਾਈਡ ਨੂੰ। ਬਸ ਮਿੱਤਰੋ, ਇੱਥੇ 2 ਘੰਟੇ ਦਾ ਕੰਮ ਰਹਿ ਗਿਆ ਹੋਰ। ਟਰਾਲਾ ਅੱਜ ਪੂਰਾ ਫੁੱਲ ਭਰ ਕੇ ਕੱਢਣਾ। ਤੇ ਅੱਜ ਪਤਾ ਲੱਗ ਜੂ ਸਟੀਲ ਦਾ ਜ਼ੋਰ। ਦੇਖਦੇ ਆ jhota ਇਕੱਲੇ ਟਰਾਲੇ ਲਿਆ ਸਕਦਾ। ਇੱਥੋਂ ਕੱਢ ਕੇ ਲੈ ਜਾਣਾ ਉਹ ਮੋਟਰ ਤੱਕ, ਉੱਥੇ ਤੱਕ ਲੈ ਕੇ ਜਾਣਾ ਇਕੱਲੇ ਨਾਲ। ਅੱਜ ਪਤਾ ਲੱਗੂ ਕਿ ਕਿੰਨੀ ਕੁ ਜਾਨ ਆ ਟਰੈਕਟਰ 'ਚ। ਤੇ ਮਿੱਤਰੋ, ਟਰਾਲੀ ਲੈ ਕੇ ਚੱਲੀਏ, ਉਧਰ ਭਰ ਗਿਆ। ਲਓ ਜੀ ਮਿੱਤਰੋ, ਦੋਵਾਂ ਕਿੱਲਿਆਂ ਦਾ ਟਰਾਲਾ ਭਰ ਦਿੱਤਾ। ਉੱਥੋਂ ਲੈ ਕੇ ਇੱਥੇ ਤੱਕ 2 ਕਿੱਲੇ ਨੇ, ਟਰਾਲਾ ਫੁੱਲ ਭਰ ਦਿੱਤਾ।
ਪਿੱਛੇ 36 ਦੀ ਜਾਨ ਬਹੁਤ ਆ।
36 ਆ ਇਹ?
ਹਾਂਜੀ।
36 ਆ ਇਹ ਐਡੀਸ਼ਨ।
ਹੈਗਾ jhota tractor ਕਿ ਨਹੀਂ?
ਹਾਂ ਹਾਂ।
ਹਾਂ, ਜਾਨ ਮਾਰਦਾ ਪੂਰੀ। ਲਓ ਜੀ ਮਿੱਤਰੋ, ਟਰਾਲਾ ਭਰ ਚੱਲਾ। ਲਓ ਜੀ ਮਿੱਤਰੋ, 3 ਕਿੱਲਿਆਂ ਨਾਲ 19 ਫੁੱਟ ਟਰਾਲਾ ਫੁੱਲ ਹੋ ਚੱਲਾ। ਐਤਕੀ 26 ਝੋਨੇ ਦਾ ਝਾੜ ਬਹੁਤ ਵਧੀਆ ਹੈ। ਉੱਥੋਂ ਲੈ ਕੇ ਤੱਕ 2 ਕਿੱਲੇ ਵੱਢੇ ਨੇ, ਇੱਕ ਕਿੱਲਾ ਵੱਢ ਹੋ ਰਿਹਾ। ਕਹਿੰਦੇ 26 ਝੋਨਾ ਬਹੁਤ ਵਧੀਆ ਨਿਕਲ ਰਿਹਾ। ਬਾਕੀ ਬੀਜਾਂ ਦਾ ਹਾਲਾਤ ਤਾਂ ਮਾੜੇ ਨੇ। 26 ਦਾ ਝਾੜ ਦੇਖੋ। ਤੇ ਮਿੱਤਰੋ, ਕਮੈਂਟ ਕਰਕੇ ਵੀ ਦੱਸਿਓ ਕਿ ਕਿਹੜੇ ਕਿਹੜੇ ਬਾਈ ਦੇ ਝੋਨਾ ਇੱਦਾਂ ਨਿਕਲਦਾ ਪਿਆ ਤੇ ਕਈਆਂ ਦੇ ਬਿਮਾਰੀ ਲੱਗੀ ਉਹ ਵੀ ਦੱਸਿਓ। 2 ਕਿੱਲੇ ਰਹਿ ਗਏ ਹੋਰ। ਆ ਵੱਢ ਕੇ ਫਿਰ ਆਪਾਂ ਉਹ ਪਰੇ ਜਾਣਾ, ਉਹ ਸਫੈਦਿਆਂ ਦੇ ਕੋਲ, ਉੱਥੇ ਨੇ 2 ਕਿੱਲੇ, ਉਹ ਵੱਢਾਂਗੇ।
ਲਓ ਜੀ ਮਿੱਤਰੋ, ਦੋ ਟਰਾਲੀਆਂ ਭਰ ਗਈਆਂ ਤੇ ਤੀਜੀ ਭਰਨੇ ਵਾਲੀ ਆ। ਥੋੜ੍ਹਾ ਜਿਹਾ ਆਹ ਰਹਿੰਦਾ ਆ ਤੇ ਬਾਕੀ ਇੱਕ ਕਿੱਲਾ ਉਹ ਰਹਿੰਦਾ ਉੱਥੇ। ਤਿੰਨ ਟਰਾਲੀਆਂ ਭਰ ਗਈਆਂ ਅੱਜ। ਸਵੇਰੇ ਲੈ ਕੇ ਚੱਲਾਂਗੇ ਮੰਡੀ। ਤੇ ਅੱਜ ਮਿੱਤਰੋ ਆਪਣੇ 3630 ਝੋਟੇ ਨੇ ਫੁੱਲ ਜ਼ੋਰ ਮਾਰਿਆ ਟਰਾਲੀ ਖਿੱਚਣ 'ਚ। ਪੂਰਾ ਧਾਕੜ ਟਰੈਕਟਰ ਅੱਜ, ਮੰਨ ਗਏ ਟਰੈਕਟਰ ਦੇ ਜ਼ੋਰ ਨੂੰ।